Sol y arena, oh so bright. Baila conmigo toda la night. El ritmo suena.
Hello ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਸਾਰਿਆਂ ਨੂੰ ਮੇਰੇ ਵੱਲੋਂ ਗੁੱਡ ਮਾਰਨਿੰਗ। ਤੇ ਆਪਾਂ ਭਾਈ ਸਵੇਰ ਦੇ ਟਾਈਮ ਨਾਲ ਹੀ ਉੱਠ ਗਏ ਸੀਗੇ ਵਾਕ ਕਰਕੇ ਤੇ ਅੱਜ ਸੰਡੇ ਦਾ ਦਿਨ ਸੀ, ਸੋਚਿਆ ਵਲੌਗ ਬਣਾ ਲਈਏ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਆਪਾਂ ਘਰੇ ਡੇਲੀ ਰੂਟੀਨ, ਆਪਣਾ ਵਲੌਗ ਕੀ ਕਰਦੇ ਆ ਆਪਾਂ ਸੰਡੇ ਨੂੰ। ਸੋ ਕਿਉਂਕਿ ਆਪਾਂ ਘਰੇ ਹੁੰਨੇ ਆ ਸੰਡੇ ਨੂੰ ਤੇ ਜੇ ਕੋਈ ਕੰਮ ਪੈ ਗਿਆ ਤਾਂ ਸ਼ਾਇਦ ਆਪਾਂ ਸ਼ਾਪ ਤੇ ਚਲੇ ਜਾਈਏ, ਨਹੀਂ ਅਦਰਵਾਈਜ਼ ਆਪਾਂ ਘਰੇ ਆ। ਤੇ ਹੁਣ ਆਪਾਂ ਕਰਦੇ ਆ ਘਰ ਦੇ ਸਾਰੇ ਸਾਫ਼, ਝਾੜ ਪੂੰਝ ਕਰਦੇ ਆ, ਕਿਉਂਕਿ ਹੁਣ ਡੇਲੀ ਜਦੋਂ ਆਪਾਂ ਸ਼ਾਪ ਤੇ ਜਾਣਾ ਹੁੰਦਾ ਤਾਂ ਆਪਾਂ ਵੀ ਕਾਹਲੀ ਕਾਹਲੀ 'ਚ ਹੀ ਕੰਮ ਕਰ ਜਾਈਦਾ। ਤੇ ਅੱਜ ਆਪਾਂ ਵਧੀਆ ਸਾਰੇ ਕਰਾਂਗੇ, ਮਤਲਬ ਡਸਟਿੰਗ ਵਗੈਰਾ ਸਾਰੀ ਕਰਕੇ ਚੰਗੀ ਤਰ੍ਹਾਂ, ਕਿਉਂ ਆਪਣੇ ਖਲਾਰਾ ਬਹੁਤ ਪੈ ਜਾਂਦਾ ਹਨਾ। ਤੇ ਫਿਰ ਤੁਹਾਨੂੰ ਮਿਲਦੇ ਆ ਭਾਈ ਅੱਗੇ। ਸੋ ਸਵੇਰੇ ਸਵੇਰੇ ਸਾਰੇ ਘਰ ਦੇ ਵਿੱਚ ਪੂਰਾ ਗਾਹ ਪੈ ਜਾਂਦਾ, ਸਾਫ ਸਫਾਈਆ ਕਰਨਾ ਥੋੜਾ ਜਿਹਾ ਮੁਸ਼ਕਲ ਹੋ ਜਾਂਦਾ ਹੈਗਾ। ਇੱਕ ਸਰਦੀ ਦਾ ਮੌਸਮ ਆ ਤਾਂ ਕਰਕੇ। ਸੰਡੇ ਦਾ ਦਿਨ ਹੁੰਦਾ ਹੈ, ਸਾਰਿਆਂ ਨੂੰ ਛੁੱਟੀ ਹੁੰਦੀ ਆ ਹਨਾ, ਤਾਂ ਕਰਕੇ ਆਪਾਂ ਡਸਟਿੰਗ ਵੀ ਉਦਾਂ ਹੀ ਕਰਦੇ ਆ ਇੱਕ ਦਿਨ ਹੀ, ਡੇਲੀ ਡੇਲੀ ਨਹੀਂ ਹੁੰਦੀ ਆਪਣੇ ਤੋਂ, ਕਿਉਂਕਿ ਟਾਈਮ ਨਾਲ ਦੁਕਾਨ ਤੇ ਵੀ ਜਾਣਾ ਹੁੰਦਾ। ਸੰਡੇ ਨੂੰ ਫ੍ਰੀ ਹੁੰਦੇ ਆ ਸਾਰੇ, ਰਲ ਕੇ ਕਰ ਲੈਂਦੇ ਆ ਅਸੀਂ। ਬਾਕੀ ਬੱਚਿਆਂ ਨੂੰ ਨਾਲ ਲਾ ਲਈਦਾ ਤਾਂ ਕਿ ਬੱਚਿਆਂ ਨੂੰ ਵੀ ਇਹ ਚੀਜ਼ਾਂ ਪਤਾ ਲੱਗਣ। ਹੈ ਕਿ ਉਦੋਂ ਕਰ ਚੰਗੀ ਤਰ੍ਹਾਂ। ਤੇ ਸੋ ਹੁਣ ਇੱਥੇ ਮੇਰੇ ਭੈਣ ਭਰਾ ਵਿੱਚ ਕਮੈਂਟ ਇਹ ਕਰਨਗੇ ਵੀ ਤੁਸੀਂ ਛੋਟੇ ਬੱਚੇ ਉਹਨਾਂ ਨੂੰ ਕੰਮ ਕਿਉਂ ਲਾ ਰਹੇ ਹੋ, ਪਰ ਬੱਚਿਆਂ ਨੂੰ ਵੀ ਕੰਮ ਨਾਲ ਲਾਉਣਾ ਜ਼ਰੂਰੀ ਹੈ, ਕਿਉਂਕਿ ਬੱਚਿਆਂ ਨੂੰ ਵੀ ਪਤਾ ਲੱਗਦਾ ਹਨਾ, ਤਾਂ ਕਿ ਇਹ ਵੱਡੇ ਹੋ ਕੇ ਜਦੋਂ ਉਹ ਕਰਨ, ਇਹਨਾਂ ਨੂੰ ਜੇ ਬਾਹਰ ਵੀ ਜਾਣ, ਇਹਨਾਂ ਨੂੰ ਕੋਈ ਮਤਲਬ ਟੈਨਸ਼ਨ ਨਾ ਹੋਵੇ। ਸੋ ਬੱਚਿਆਂ ਨੂੰ ਨਾਲ ਨਾਲ ਲਾਉਣਾ ਚਾਹੀਦਾ ਕੰਮ, ਤੇ ਜ਼ਰੂਰੀ ਨਹੀਂ ਬੱਚਿਆਂ ਨੂੰ ਵੀ ਇਕੱਲਾ ਪੜ੍ਹਾਈ 'ਚ ਜਾਂ ਹਨਾ, ਸੋ ਇਹਨਾਂ ਨੂੰ ਘਰ ਦੇ ਕੰਮ ਵੀ ਸਿਖਾਉਣੇ ਜ਼ਰੂਰੀ ਨੇ। ਹੁਣ ਵਿੱਚ ਮੇਰੇ ਭੈਣ ਭਰਾ ਕਾਫੀ ਕਮੈਂਟ ਕਰ ਦੇਣਗੇ ਵੀ ਛੋਟੇ ਬੱਚੇ ਤੁਸੀਂ ਇਹਨਾਂ ਨੂੰ ਕੰਮ ਲਾ ਰਹੇ ਹੋ।
ਜਾ ਹੈਰੀ, ਉੱਥੋਂ ਕੱਪੜਾ ਲੈ ਕੇ ਡਸਟਿੰਗ ਕਰ ਸਾਰੀ। ਚੰਗੀ ਤਰ੍ਹਾਂ ਸਾਰਾ ਡਸਟਿੰਗ ਕਰ ਦੇ। ਬੁੱਕਸ ਵਗੈਰਾ ਵੀ ਜਵਾਕ ਸਿਰਹਾਣੇ ਹੀ ਰੱਖ ਲੈਂਦੇ, ਕਿਉਂਕਿ ਰਾਤ ਨੂੰ ਪੜ੍ਹਦੇ ਨੇ ਤਾਂ ਇੱਥੇ ਹੀ ਧਰ ਦਿੰਦੇ ਨੇ। ਸਾਰਾ ਚੰਗੀ ਤਰ੍ਹਾਂ ਸਾਫ਼ ਕਰ ਦੇ। ਸੋ ਦੇਖੋ ਭਈ, ਹੈਰੀ ਕਰ ਰਿਹਾ ਡਸਟਿੰਗ। ਜ਼ਰੂਰੀ ਹੈ ਬੱਚਿਆਂ ਨੂੰ ਕੰਮ ਸਿਖਾਉਣੇ, ਬੱਚਿਆਂ ਨੂੰ ਘਰ ਦੀ ਸੰਭਾਲ ਬਾਰੇ ਦੱਸਣਾ ਬੱਚਿਆਂ ਨੂੰ ਜ਼ਰੂਰੀ ਹੈ। ਇਹ ਇੱਕ ਮਾਂ ਤੇ ਪਿਓ ਦੋਨਾਂ ਦਾ ਫਰਜ਼ ਹੁੰਦਾ ਤੇ ਤਾਂ ਕਿ ਅਗਾਂਹ ਨੂੰ ਜਾ ਕੇ ਬੱਚੇ ਔਖੇ ਨਾ ਹੋਣ, ਜੇ ਆਪਾਂ ਇਹਨਾਂ ਨੂੰ ਹੁਣੀ ਨਾਲ ਨਾਲ ਪੜ੍ਹਾਈ ਦੇ ਨਾਲ ਨਾਲ ਆਪਾਂ ਘਰ ਦੇ ਕੰਮ ਵੀ ਸਿਖਾਵਾਂਗੇ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਫਿਰ ਤੁਹਾਨੂੰ, ਦੇਖਦੇ ਹਾਂ ਅੱਗੇ ਕੀ ਕਰਦੇ ਹਾਂ, ਉਹ ਵੀ ਤੁਹਾਨੂੰ ਜ਼ਰੂਰ ਨਾਲ ਦਿਖਾਉਂਦੇ ਹਾਂ। ਸੋ ਬਾਏ, ਟੇਕ ਕੇਅਰ। ਸੋ ਅੱਜ ਹੋ ਰਹੀ ਹੈ ਭਾਈ ਸਾਡੇ ਸਾਰੇ ਘਰ ਦੀ ਡਸਟਿੰਗ, ਫੋਟੋਆਂ ਵਗੈਰਾ ਸਾਰਾ ਕੁਝ ਅਸੀਂ ਸਾਫ਼ ਕਰਾਂਗੇ। ਬੈੱਡ ਬੁੱਡ ਅਸੀਂ ਕਲੀਨ ਕਰਤਾ। ਬੱਚਿਆਂ ਦੀਆਂ ਇੱਥੇ ਬੁੱਕਸ ਪਈਆਂ ਨੇ, ਕਿਉਂਕਿ ਬੱਚੇ ਜਿੱਥੇ ਪੜ੍ਹਦੇ ਆ ਫਿਰ ਬੱਚੇ ਉੱਥੇ ਹੀ ਬੁੱਕਾਂ ਰੱਖ ਦਿੰਦੇ। ਤੇ ਆਪਾਂ ਕੱਢਾਂਗੇ ਭਾਈ ਝਾੜੂ। ਸਵੇਰੇ ਸਵੇਰੇ ਘਰਾਂ ਦੇ ਵਿੱਚ ਕੰਮ ਬਹੁਤ ਹੋ ਜਾਂਦੇ ਨੇ, ਖਾਸ ਕਰਕੇ ਸੰਡੇ ਨੂੰ, ਕਿਉਂਕਿ ਸੰਡੇ ਨੂੰ ਬੱਚਿਆਂ ਨੂੰ ਵੀ ਛੁੱਟੀ ਹੁੰਦੀ ਹੈ, ਹਨਾ। ਸੋ ਇੱਕ ਤਾਂ ਆਪਾਂ ਉੱਠਦੇ ਵੀ ਥੋੜਾ ਲੇਟ ਹੀ ਹੁੰਨੇ ਆ ਵੀ ਚਲੋ ਸਵੇਰੇ ਕਿਹੜਾ ਬੱਚਿਆਂ ਨੇ ਸਕੂਲ ਜਾਣਾ, ਤੇ ਇਸ ਕਰਕੇ ਆਪਾਂ ਥੋੜਾ ਜਿਹਾ ਉਹ ਹੋ ਜਾਂਦੇ ਆ, ਹਨਾ, ਲੇਟ। ਹੁਣ ਆਪਾਂ ਕਰਾਂਗੇ ਜੀ ਡਰਾਇੰਗ ਰੂਮ ਦੀ ਸਫਾਈ, ਤੇ ਸਫਾਈ ਕਰਕੇ ਸਾਰਾ ਕੁਝ ਕਰਕੇ ਤੁਹਾਨੂੰ ਫਿਰ ਮਿਲਦੇ ਆ। ਅੱਜ ਆਪਾਂ ਨਾਸ਼ਤੇ 'ਚ ਕੀ ਬਣਾ ਰਹੇ ਆ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਉਹਦੀ ਰੈਸਪੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਬਣੇ ਰਹੋ ਵਲੌਗ ਦੇ ਨਾਲ। ਲੋ ਬਈ, ਆਪਣੀ ਸਾਰੀ ਡਰਾਇੰਗ ਰੂਮ ਵੀ ਹੋ ਗਿਆ ਸੈੱਟ, ਸਾਰੀ ਡਸਟਿੰਗ ਡਰਾਇੰਗ ਰੂਮ ਦੀ ਵੀ ਕਰਤੀ ਆਪਾਂ, ਸਾਰਾ ਸਾਫ਼ ਹੋ ਗਿਆ ਡਰਾਇੰਗ ਰੂਮ ਵੀ।
ਸੋ ਸਾਰਿਆਂ ਨੂੰ ਭਾਈ ਬੱਚਿਆਂ ਨੂੰ ਵੀ ਕੰਮ ਲਾਉਣਾ ਚਾਹੀਦਾ। ਤੇ ਹੁਣ ਅਸੀਂ ਕਰਾਂਗੇ ਇੱਧਰ ਵੀ ਸਾਰਾ ਡਸਟਿੰਗ ਵੀ ਹੋ ਗਈ, ਸਾਰੇ ਮਤਲਬ ਝਾੜੂ ਵਗੈਰਾ ਵੀ ਕੱਢਿਆ ਗਿਆ। ਸੋ ਇਹਨੂੰ ਕਰਦੇ ਆਪਾਂ ਕਰ ਲੌਕ। ਹੁਣ ਆਪਾਂ ਕਰਨੀ ਹੈ ਲੌਬੀ ਦੀ ਵਾਸ਼ ਬੇਸਿਨ ਵਗੈਰਾ ਸਾਫ਼ ਕਰਨਾ। ਤੇ ਜਿਹੜਾ ਇਹ ਵਾਲਾ ਸ਼ੀਸ਼ਾ ਹੈ ਨਾ, ਇਹ ਸ਼ੀਸ਼ਾ ਮੇਰੇ ਲਈ ਬਹੁਤ ਇੰਪੋਰਟੈਂਟ ਹੈ, ਕਿਉਂਕਿ ਮੇਰੇ ਕੋਲ ਜਦੋਂ ਮੈਂ ਦੁਕਾਨ ਸ਼ੁਰੂ ਕੀਤੀ ਸੀ, ਆਪਦਾ ਸੈਲੂਨ ਸ਼ੁਰੂ ਕੀਤਾ ਸੀ, ਤਾਂ ਸਭ ਤੋਂ ਪਹਿਲਾਂ ਮੈਂ ਇਹ ਸ਼ੀਸ਼ਾ ਕਿਸੇ ਤੋਂ ਮੰਗ ਕੇ ਲੈ ਕੇ ਆਈ ਸੀ। ਉਹਨਾਂ ਨੇ ਮੈਨੂੰ ਇਹ ਸ਼ੀਸ਼ਾ ਦਿੱਤਾ ਸੀ। ਮੈਂ ਇਹ ਸ਼ੀਸ਼ੇ ਤੋਂ ਆਪਣਾ ਰੁਜ਼ਗਾਰ ਜਿਹੜਾ ਸ਼ੁਰੂ ਕੀਤਾ ਸੀ ਤੇ ਅੱਜ ਇਹ ਸ਼ੀਸ਼ੇ ਦੀ ਬਦੌਲਤ ਮੈਂ ਜਿਹੜਾ ਵਧੀਆ ਆਪਦਾ ਸੈਲੂਨ ਪਾ ਲਿਆ। ਤੇ ਇੱਕ ਦਿਨ ਤੁਹਾਨੂੰ ਆਪਾਂ ਆਪਣੇ ਸੈਲੂਨ ਦੀ ਵੀ ਜ਼ਰੂਰ ਵੀਡੀਓ ਬਣਾਵਾਂਗੇ। ਤੇ ਇਹ ਸ਼ੀਸ਼ਾ ਮੈਂ ਫਿਰ ਘਰੇ ਲੈ ਕੇ ਆਈ ਹਾਂ, ਕਿਉਂਕਿ ਮੈਂ ਇਹ ਸ਼ੀਸ਼ੇ ਨੂੰ ਗਵਾਉਣਾ ਨਹੀਂ ਚਾਹੁੰਦੀ। ਬਹੁਤ ਕਰਮਾਂ ਵਾਲਾ ਸ਼ੀਸ਼ਾ ਇਹ, ਇਸ ਕਰਕੇ ਆਪਾਂ ਇੱਥੇ ਵਾਸ਼ ਬੇਸਿਨ ਕੋਲੇ ਇਹੀ ਲਾਇਆ। ਤੇ ਹੁਣ ਕਰਦੇ ਹਾਂ ਝਾੜੂ। ਤੇ ਆਪਣਾ ਭਾਈ ਇੱਕ ਬੱਚਾ ਕਰ ਰਿਹਾ ਹੈ ਕਿਚਨ ਦੀ ਸਫਾਈ, ਕਿਉਂਕਿ ਮੇਰੀ ਆਦਤ ਮੈਂ ਸਾਰੇ ਬੱਚਿਆਂ ਨੂੰ ਬਰੋਬਰ ਕੰਮ ਲਾਉਣੀ ਆ। ਇਹ ਨਹੀਂ ਹੈਗਾ ਵੀ ਜੇ ਇੱਕ ਵੱਡਾ ਬੱਚਾ ਤਾਂ ਆਪਾਂ ਉਸੇ ਨੂੰ ਹੀ ਕਰਨਾ। ਸੋ ਇੱਕ ਬੱਚੇ ਨੇ ਭਾਈ ਰਸੋਈ ਵੀ ਕਲੀਨ ਕਰਤੀ। ਤੇ ਹੁਣ ਬਣਾਉਣੇ ਕਰਾਂਗੇ ਆਪਾਂ ਭਾਈ, ਅੱਜ ਬਣਾਵਾਂਗੇ ਆਪਾਂ ਗੋਭੀ ਦੇ ਪਰੌਂਠੇ, ਤੇ ਉਹਦੀ ਵੀ ਰੈਸਪੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਆਪਾਂ ਗੋਭੀ ਵਾਲੇ ਪਰੌਂਠੇ ਆ ਜਿਹੜੇ ਉਹ ਕਿਵੇਂ ਬਣਾਉਣੇ ਆ। ਓਕੇ, ਲਓ ਜੀ, ਆਪਾਂ ਕਰਦੇ ਹਾਂ ਹੁਣ ਵਾਸ਼ ਬੇਸਿਨ ਸਾਫ਼। ਤੇ ਗੰਦਾ ਬਹੁਤ ਹੋ ਜਾਂਦੇ ਆ, ਕਿਉਂ ਸਾਰਾ ਦਿਨ ਇੱਥੇ ਬੱਚੇ ਬਰੱਸ਼ ਵਗੈਰਾ ਕਰਦੇ ਹਨਾ, ਹੈਂਡ ਵਾਸ਼ ਕਰਦੇ ਨੇ। ਅੱਜ ਤਾਂ ਸੰਡੇ ਮਨਾ ਰਹੇ ਹਾਂ ਜੀ ਆਪਾਂ, ਸਾਰੇ ਘਰ ਦੀ ਝਾੜ ਪੂੰਝ ਕਰਕੇ, ਸਾਫ ਸਫਾਈਆ ਕਰਕੇ ਆਪਾਂ ਸੰਡੇ ਮਨਾ ਰਹੇ ਹਾਂ ਅੱਜ, ਕਿਉਂਕਿ ਆਪਾਂ ਨੂੰ ਨਾ ਸੰਡੇ ਤੋਂ ਬਿਨਾਂ ਟਾਈਮ ਨਹੀਂ ਹੁੰਦਾ। ਆਪਾਂ ਵੀ ਸ਼ੌਪ ਤੇ ਜਾਣਾ ਹੁੰਦਾ, ਸੰਡੇ ਨੂੰ ਅਸੀਂ ਸਾਰੇ ਘਰੇ ਹੁੰਦੇ ਹਾਂ, ਬੱਚੇ ਸਾਰੇ ਰਲ ਕੇ ਕੰਮ ਕਰਦੇ ਹਾਂ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਭਾਈ ਇਕੱਲੀਆਂ ਔਰਤਾਂ ਤੇ ਵੀ ਘਰ ਦੀ ਜ਼ਿੰਮੇਵਾਰੀ ਨਾ ਪਾਇਆ ਕਰੋ, ਸਾਰੇ ਜਾਣੇ ਰਲ ਕੇ ਘਰ ਦੇ ਕੰਮ ਕਰਿਆ ਕਰੋ। ਕਿਉਂਕਿ ਜਦੋਂ ਘਰ ਗੰਦਾ ਜਿਹਾ ਹੁੰਦਾ ਨਾ, ਫਿਰ ਆਪਦਾ ਵੀ ਮਨ ਨਹੀਂ ਲੱਗਦਾ। ਉਹ ਟੂਟੀ ਬੰਦ ਕਰ ਹੈ ਗਰਮ ਪਾਣੀ ਵਾਲੀ, ਗੀਜ਼ਰ ਵਾਲੀ। ਤੇ ਸੋ ਭਾਈ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਚਾਹੀਦਾ। ਮੈਨੂੰ ਗੰਦਾ ਜਿਹਾ ਵੀ ਨਹੀਂ ਘਰ ਪਸੰਦ ਹੈਗਾ, ਐਂ ਦਾ ਵੀ ਸਾਫ਼ ਸਾਫ਼ ਘਰ ਹੋਵੇ ਹਨਾ, ਵਧੀਆ ਲੱਗਦਾ।
ਲਓ ਵੀ, ਆਪਾਂ ਸ਼ੀਸ਼ਾ ਵੀ ਕਰਤਾ ਸਾਫ਼ ਤੇ ਵਾਸ਼ ਬੇਸਿਨ ਤੇ ਵੀ ਆਪਾਂ ਸੁੱਕਾ ਕੱਪੜਾ ਫੇਰ ਦਈਏ, ਕਿਉਂਕਿ ਜੇ ਇਹਨੂੰ ਐਂ ਛੱਡ ਦਿੰਦੇ ਆ ਨਾ, ਉਹ ਜਿੱਥੇ ਜਿੱਥੇ ਪਾਣੀ ਦੇ ਤਿਪਕੇ ਜਿਹੇ ਹੁੰਦੇ ਨੇ, ਫਿਰ ਉੱਥੇ ਜੰਮ ਜਾਂਦੇ ਆ, ਉਹ ਦਾਗ ਪੈ ਜਾਂਦੇ ਨੇ। ਸੋ ਉਦੋਂ ਬਾਅਦ ਆਪਾਂ ਨੂੰ ਨਾ ਸੁੱਕਾ ਕੱਪੜਾ ਫੇਰਨਾ ਚਾਹੀਦਾ ਹੈ ਇਹਦੇ ਤੇ, ਸੋ ਫਿਰ ਵਧੀਆ ਸੋਹਣੀ ਚਮਕ ਆਉਂਦੀ ਹੈ। ਨਾਲ ਨਾਲ ਆਪਾਂ ਕੱਪੜਿਆਂ ਵਾਲੀ ਮਸ਼ੀਨ ਵੀ ਲਾਈ ਹੋਈ ਆ, ਕੱਪੜੇ ਵੀ ਵਾਸ਼ ਹੋਈ ਜਾਂਦੇ ਨੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਆਪਣਾ ਵਾਸ਼ ਬੇਸਿਨ ਕਿਵੇਂ ਸਾਫ਼ ਹੋ ਗਿਆ। ਆ ਦੇਖੋ ਜੀ, ਹੁਣ ਸ਼ੀਸ਼ਾ ਵੀ ਸਾਫ਼ ਹੋ ਗਿਆ ਤੇ ਵਾਸ਼ ਬੇਸਿਨ ਵੀ ਐਨ ਵਧੀਆ ਬਣਾਤਾ, ਸਾਫ਼ ਹੋ ਗਿਆ ਨਾ। ਆ ਦੇਖੋ, ਹੁਣ ਇਹਦੇ ਤੇ ਸੁੱਕਾ ਕੱਪੜਾ ਫਿਰ ਗਿਆ ਤੇ ਵੇਖੋ ਕਿਵੇਂ ਚਮਕ ਆਉਂਦੀ ਵਾਸ਼ ਬੇਸਿਨ ਦੀ। ਸੋ ਸਾਰਿਆਂ ਨੂੰ ਭਾਈ ਇਹੀ ਕਹਿੰਦੇ ਆ ਹਨਾ, ਜਦੋਂ ਆਪਾਂ ਇਹਨੂੰ ਸਾਫ਼ ਕਰਦੇ ਆ, ਕਈ ਲੋਕ ਹੁੰਦੇ ਆ ਇਹਨੂੰ ਛੱਡ ਦਿੰਦੇ ਨੇ ਐਵੇਂ, ਤਾਂ ਜਿੱਥੇ ਜਿੱਥੇ ਪਾਣੀ ਦੇ ਤਿਪਕੇ ਜਿਹੇ ਰਹਿ ਜਾਂਦੇ, ਉੱਥੇ ਦਾਗ ਪੈ ਜਾਂਦੇ ਨੇ। ਤੇ ਵਾਸ਼ ਬੇਸਿਨ ਕਰਤਾ ਸਾਫ਼, ਸ਼ੀਸ਼ਾ ਵੀ ਹੋ ਗਿਆ ਆਪਣਾ ਸਾਫ਼। ਤੇ ਲਓ ਭਾਈ, ਆਪਾਂ ਕੰਮ ਨਿਬੇੜ ਲਿਆ ਤੇ ਹੁਣ ਆਪਾਂ ਕਰਦੇ ਹਾਂ ਗੋਭੀ ਕੱਦੂਕਸ਼। ਸਾਰਿਆਂ ਤੋਂ ਪਹਿਲਾਂ ਨਾ ਆਪਾਂ ਜਿਹੜੀ ਗੋਭੀ ਹੈ ਉਹਦੇ ਡੰਡਲ ਜੇ ਕੱਢਤੇ ਸੀਗੇ ਬਾਹਰ, ਉਦੋਂ ਬਾਅਦ ਆਪਾਂ ਇਹਨੂੰ ਨਮਕ ਦੇ ਪਾਣੀ ਦੇ ਵਿੱਚ ਡਿੱਪ ਕਰਤਾ। ਡਿੱਪ ਕਰਨ ਦਾ ਕਾਰਨ ਇਹ ਹੈਗਾ ਵੀ ਜਿਹੜੇ ਇਹਦੇ 'ਚ ਕੀਟਾਣੂ ਵਗੈਰਾ ਹੁੰਦੇ ਨੇ, ਉਹ ਨਮਕ ਦੇ ਨਾਲ ਬਾਹਰ ਆ ਜਾਂਦੇ ਨੇ। ਤੇ ਹੁਣ ਆਪਾਂ ਕਰਦੇ ਹਾਂ ਕੱਦੂਕਸ, ਕਿਉਂਕਿ ਅੱਜ ਬਣਾਵਾਂਗੇ, ਅੱਜ ਆਪਾਂ ਸੰਡੇ ਹੈ, ਸੰਡੇ ਨੂੰ ਆਪਾਂ ਮਤਲਬ ਕੁਛ ਸਪੈਸ਼ਲੀ ਬਣਾਉਣੇ ਆ ਬੱਚਿਆਂ ਵਾਸਤੇ। ਡੇਲੀ 'ਚ ਆਪਾਂ ਇਹਨਾਂ ਨੂੰ ਪਰੌਂਠੇ ਨਹੀਂ ਦਿੰਦੇ ਤੇ ਆਪਾਂ ਅੱਜ ਸੋਚਿਆ ਵੀ ਇਹਨਾਂ ਨੂੰ ਗੋਭੀ ਵਾਲੇ ਪਰੌਂਠੇ ਆ ਜਿਹੜੇ ਬੱਚਿਆਂ ਨੂੰ ਬਣਾ ਦਈਏ। ਇਹਨੇ ਆਟਾ ਛਾਣਨਾ।
ਕਰਦੇ ਬੰਦ। ਆਪਾਂ ਕੱਦੂਕਸ਼ ਕਰ ਲਈ ਗੋਭੀ ਤੇ ਵਿੱਚ ਕੱਟ ਲਏ ਆਪਾਂ ਪਿਆਜ਼। ਹੁਣ ਇਹਦੇ ਵਿੱਚ ਪਾਵਾਂਗੇ ਧਨੀਆ ਤੇ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਰੋਟੀਆਂ ਬਣਾ ਕੇ। ਹਾਂਜੀ, ਲਓ ਆਪਾਂ ਬਣਾਉਣ ਲੱਗੇ ਹਾਂ ਹੁਣ ਪਰੌਂਠੇ। ਤੇ ਪਰੌਂਠੇ ਆਪਾਂ ਨਾ ਦੋ ਮਤਲਬ ਰੋਟੀਆਂ ਜੋੜ ਕੇ ਪਰੌਂਠੇ ਬਣਾਉਣੇ ਹੁੰਦੇ ਆ। ਤੇ ਤੁਹਾਨੂੰ ਆਪਾਂ ਦਿਖਾਉਣੇ ਆ ਭਾਈ। ਪਹਿਲਾਂ ਆਪਾਂ ਆਟਾ ਲੈ ਲਿਆ ਭਾਈ, ਪੇੜੇ ਕਰ ਲਏ, ਛੋਟੇ ਛੋਟੇ ਕਰਨੇ ਨੇ, ਜ਼ਿਆਦਾ ਵੱਡੇ ਨਹੀਂ, ਬਿਲਕੁਲ ਛੋਟੇ, ਪਤਲੀਆਂ ਪਤਲੀਆਂ ਦੋ ਰੋਟੀਆਂ ਬਣਾਉਣੀਆਂ। ਇਸ ਤਰ੍ਹਾਂ ਪਤਲੀਆਂ ਪਤਲੀਆਂ ਆਪਾਂ ਨੇ ਦੋ ਰੋਟੀਆਂ ਬਣਾ ਲਈਆਂ। ਹੁਣ ਇਹਦੇ ਵਿੱਚ ਆਪਾਂ ਕੱਦੂਕਸ਼ ਕੀਤੀ ਹੋਈ ਜਿਹੜਾ ਮਟੀਰੀਅਲ ਆ ਉਹ ਭਰਾਂਗੇ, ਕਿਉਂਕਿ ਜਿਹੜੀ ਪੇੜੇ ਦੇ ਵਿੱਚ ਬਣਾਉਣੇ ਆ ਉਹ ਬੱਚੇ ਖਾਂਦੇ ਨਹੀਂਗੇ, ਬੱਚੇ ਸਾਡੇ ਇਦਾਂ ਹੀ ਖਾ ਕੇ ਖੁਸ਼ ਨੇ। ਉਸ ਤੋਂ ਬਾਅਦ ਆਪਾਂ ਜਿਹੜੀ ਦੂਜੀ ਰੋਟੀ ਵੇਲੀ ਹੋਈ ਸੀ ਉਹਨੂੰ ਇਹਦੇ ਉੱਤੇ ਐਵੇਂ ਉਹ ਕਰ ਦੇਣੀ ਆ। ਫਿਰ ਇਧਰੋਂ ਸਾਈਡਾਂ ਤੋਂ ਚੰਗੀ ਤਰ੍ਹਾਂ ਬੰਦ ਕਰਨੀ ਹੈ ਤਾਂ ਕਿ ਜਿਹੜਾ ਮਟੀਰੀਅਲ ਆ ਉਹ ਬਾਹਰ ਨਾ ਨਿਕਲੇ। ਉਸ ਤੋਂ ਬਾਅਦ ਹਲਕੇ ਹੱਥ ਨਾਲ ਇਹਦੇ ਤੇ ਵੇਲਣਾ ਮਤਲਬ ਫੇਰਨਾ, ਫਿਰ ਇੱਕ ਵਾਰੀ ਇਹਨੂੰ ਵੇਲਣਾ, ਠੀਕ ਹੈ। ਇਦਾਂ ਹੋਰ ਬਣਾਉਣੀ ਹੈ। ਉਸ ਤੋਂ ਬਾਅਦ ਤਵਾ ਦੇਖੋ ਗਰਮ ਹੋ ਗਿਆ, ਫਿਰ ਆਪਾਂ ਤਵੇ ਤੇ ਪਾਤੀ। ਅੱਜ ਸੰਡੇ ਸੀ, ਸੰਡੇ ਨੂੰ ਵੈਸੇ ਸਾਡੇ ਬੱਚੇ ਡੇਲੀ ਨਹੀਂ ਪਰੌਂਠੇ ਖਾਂਦੇ, ਬੱਚੇ ਸਾਡੇ ਡੇਲੀ ਨਹੀਂ ਪਰੌਂਠੇ ਖਾਂਦੇ ਹੈਗੇ ਕਿ ਮਤਲਬ ਮੈਂ ਇਹਨਾਂ ਨੂੰ ਸੰਡੇ ਨੂੰ ਮਤਲਬ ਸਪੈਸ਼ਲੀ ਬਣਾ ਕੇ ਦਿੰਦੀ ਹੁੰਦੀ ਹਾਂ ਕੁਛ, ਕਿਉਂਕਿ ਡੇਲੀ ਡੇਲੀ ਪਰੌਂਠੇ ਵੀ ਚੰਗੇ ਨਹੀਂ ਹੈਗੇ। ਡੇਲੀ ਬੱਚਿਆਂ ਨੂੰ ਮੈਂ ਰੋਟੀ ਵੀ ਦਿੰਦੀ ਆ। ਆਜੋ ਭਾਈ, ਜਿਹਨੇ ਪਰੌਂਠੇ ਖਾਣੇ ਆ ਤਾਂ ਆਜੋ, ਮੋਸਟ welcome ਹੈ ਭਾਈ ਜਿਹਨੇ ਵੀ ਪਰੌਂਠੇ ਖਾਣੇ ਆ। ਤੇ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕੌਣ ਐਵੇਂ ਦੇ ਪਰੌਂਠੇ ਬਣਾ ਕੇ ਘਰੇ ਖਾਂਦੇ ਨੇ, ਜਾਂ ਪੇੜੇ 'ਚ ਬਣਾ ਕੇ ਖਾਂਦੇ ਹੋ, ਜਾਂ ਜਿੱਦਾਂ ਆਪਾਂ ਨੇ ਬਣਾਏ ਉਵੇਂ। ਕਮੈਂਟ ਕਰਕੇ ਜਰੂਰ ਦੱਸਿਓ ਕਿਹਨੂੰ ਕਿਹਨੂੰ ਗੋਭੀ ਦੇ ਪਰੌਂਠੇ ਵੀ ਪਸੰਦ ਹੈ। ਮੈਨੂੰ ਕੁਕਿੰਗ ਦਾ ਸ਼ੌਂਕ ਆ, ਪਰ ਬਸ ਮੇਰੇ ਕੋਲ ਪ੍ਰੋਬਲਮ ਟਾਈਮ ਦੀ ਨਹੀਂ ਹੁੰਦੀ, ਮੇਰੇ ਕੋਲੇ ਟਾਈਮ ਨਹੀਂ ਹੁੰਦਾ ਮੈਂ ਬੱਚਿਆਂ ਨੂੰ ਕੁਝ ਬਣਾ ਕੇ ਦੇਵਾਂ, ਸਿਰਫ ਐਤਵਾਰ ਹੀ ਹੁੰਦਾ ਮੇਰੇ ਕੋਲੇ।
ਸੋ ਚਲੋ ਜੀ, ਜਿਹਨੇ ਪਰੌਂਠੇ ਖਾਣੇ ਆ ਤਾਂ ਆ ਜਾਓ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਰੋਟੀ ਬਣਾ ਲਈਏ ਆਪਾਂ, ਫਿਰ ਮਿਲਦੇ ਹਾਂ।
Rolling slow, yeah. The sun sinking low. Ooh, yeah. Hitting up the boulevard, see the palm trees glow. Caddy drop top, got the rims on shine. West Coast living where it's always fine. Barbecue grilling, got the smoke in the air. Neighbors pulling up, good vibes everywhere. Talk box singing, let the synthesizer play. Grooving through the block like it's a Saturday. Slide, glide, take.
Naini ਤੇ ਹੈਰੀ ਦਾ ਨਾਸ਼ਤਾ ਹੋ ਗਿਆ ਰੈਡੀ, ਖਾਓ।
ਵਧੀਆ, ਖਾ ਲਓ ਰੱਜ ਕੇ। ਹਾਂਜੀ, ਲਓ ਆਪਾਂ ਨਾਸ਼ਤਾ ਬਣਾ ਲਿਆ ਤੇ ਆਪਾਂ ਲੱਗੇ ਆ ਹੁਣ ਨਾਸ਼ਤਾ ਕਰਨ। ਤੇ ਆਜੋ ਸਾਰੇ ਭਾਈ ਜਿਨ੍ਹਾਂ ਨੇ ਨਾਸ਼ਤਾ ਕਰਨਾਗਾ, ਸੋ ਆਜੋ ਕਰੀਏ ਆਪਾਂ ਨਾਸ਼ਤਾ। ਤੇ ਇਹ ਹੈ ਬਈ ਆਪਣੀ ਪਲੇਟ। ਆਜੋ ਬਈ ਜਿਹਨੇ ਨਾਸ਼ਤਾ ਕਰਨਾ। ਤੇ ਸੋ ਮਿਲਦੇ ਹਾਂ ਜੀ ਆਪਾਂ ਫੇਰ ਤੁਹਾਨੂੰ, ਨਾਸ਼ਤਾ ਵਗੈਰਾ ਕਰ ਲਈਏ। ਤੇ ਆਪਣਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਦਾ, ਕਿੱਦਾਂ ਦਾ ਲੱਗਦਾ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।